ਇਹ ਵੀਡੀਓ ਅਸੀਂ ਦਿਖਾਉਣਾ ਨਹੀਂ ਸੀ ਚਾਹੁੰਦੇ, ਪਰ ਇਹ ਦਰਿੰਦਗੀ ਭਰਿਆ ਕੰਮ, ਮਤਲਬ ਇਹ ਵੀਡੀਓ ਦੇਖ ਕੇ ਇਨਸਾਨੀਅਤ ਸ਼ਰਮਸ਼ਾਰ ਹੋ ਚੁੱਕੀ ਹੈ ਕਿ ਇਸ ਤੋਂ ਅੱਗੇ ਕੀ ਹੋ ਸਕੇਗਾ। ਇਹ ਦੇਖੋ, ਅਜੇ ਆਹ ਲੜਕਾ ਆਇਆ ਇੱਕ ਤੇ ਇਸ ਨੇ ਕੁੜੀ ਨੂੰ ਕਮੈਂਟ ਕੀਤਾ, ਖਿਲਾਰਨ ਦੀ ਕੋਸ਼ਿਸ਼ ਕੀਤੀ। ਕੁੜੀ ਡਰ ਕੇ, ਕਿਉਂਕਿ ਪਿੱਛੇ ਵੀ ਛੇੜਖਾਨੀ ਕਰਦਾ ਆਇਆ ਹੋਵੇਗਾ, ਤੇ ਕੁੜੀ ਬੈਕ ਚਲੇ ਗਈ ਆ। ਫਿਰ ਇਹ ਪਿੱਛੇ ਜਾਏਗਾ ਕੁੜੀ ਦੇ, ਉੱਥੇ ਜਾ ਕੇ ਫਿਰ ਇਹਨੇ ਤੰਗ ਪਰੇਸ਼ਾਨ ਕਰਨਾ ਆ। ਪਰ ਉਸ ਤੋਂ ਬਾਅਦ ਦੀ ਇਹ ਵੀਡੀਓ ਪੂਰੀ ਦੇਖਿਓ। ਉਸ ਤੋਂ ਬਾਅਦ ਜੋ ਇਸ ਇਨਸਾਨ ਨੇ ਕਾਰਾ ਕੀਤਾ, ਇਨਸਾਨ ਤੇ ਮੈਂ ਇਹਨੂੰ ਕਹਿਣਾ ਨਹੀਂ ਚਾਹੁੰਦਾ, ਇਨਸਾਨ ਤੇ ਹੈ ਹੀ ਨਹੀਂ ਆਏ, ਕਿ ਜਿਹੜਾ ਇਹਨੇ ਦਰਿੰਦਗੀ ਭਰਿਆ ਕੰਮ ਜਿਹੜਾ ਕੀਤਾ, ਅੱਗੇ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ। ਸੋ ਇਨਸਾਨੀਅਤ ਜਿਹੜੀ ਆ ਸ਼ਰਮਸ਼ਾਰ ਦੁਬਾਰਾ ਹੋਈ ਆ ਫਿਰ। ਸੋ ਇਹ ਉੱਥੇ ਚੌਂਕ ਦੇ ਵਿੱਚ ਖੜ੍ਹ ਕੇ ਉਸ ਕੁੜੀ ਨੂੰ ਤੰਗ ਪਰੇਸ਼ਾਨ ਕਰਕੇ ਉਹ ਕੁੜੀ ਚਲੇ ਗਈ ਆ। ਇਹ ਵੇਟ ਕਰ ਰਿਹਾ ਉੱਥੇ ਫਿਰ ਖਲੋ ਕੇ। ਤੁਸੀਂ ਵੀਡੀਓ ਦੇਖਿਓ, ਉਹ ਚੌਂਕ ਦੇ ਵਿੱਚ ਖੜ੍ਹਾ ਆ ਉੱਥੇ। ਫਿਰ ਉਹ ਜਿਹੜੀ ਲੜਕੀ ਆ ਉਹ ਡਰ ਕੇ ਚਲੇ ਗਈ ਆ ਪਿੱਛੇ, ਪਰ ਇਹ ਚੌਂਕ ਦੇ ਵਿੱਚ ਖੜ੍ਹਾ ਉੱਥੇ ਪਤਾ ਨਹੀਂ ਕੀ ਸੋਚ ਰਿਹਾ, ਕਿਹਦੀ ਵੇਟ ਕਰ ਰਿਹਾ। ਹੁਣ ਤੁਸੀਂ ਦੇਖੋ ਵੀ ਦੋ ਬੱਚੀਆਂ ਜਿਹੜੀਆਂ ਬਿਲਕੁਲ ਛੋਟੀਆਂ ਬੱਚੀਆਂ ਜਿਹੜੀਆਂ ਉਹ ਆ ਰਹੀਆਂ। ਸਾਡੇ ਤੇ ਬੱਚੇ ਵੀ ਅੱਜ ਕੱਲ੍ਹ ਜਿਹੜੇ ਆ ਉਹ ਸੇਫ ਨਹੀਂ ਹੈਗੇ ਕਿ ਸਕੂਲੋਂ ਘਰ ਇਕੱਲੇ ਆ ਜਾਣ। ਤੁਸੀਂ ਦੇਖੋ ਕਿ ਹੁਣ ਇਹ ਬੰਦਾ ਜਿਹੜਾ ਆ ਅਸ਼ਲੀਲ ਹਰਕਤ ਜਿਹੜੀ ਇਹਨੇ ਛੋਟੇ ਬੱਚਿਆਂ ਦੇ ਨਾਲ ਕੀਤੀ ਆ। ਸੋ ਇਹੋ ਜਿਹੇ